ਮੈਂ ਉੱਧਰ ਧਰ ਲਾਂ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ? ਤਾਂ ਨਹੀਂ, ਇਹ ਤਾਂ ਡੋਲਣਾ ਪਊਗਾ, ਇਹਦੇ ਦਵਾਈ ਪਾਈ ਤਾਂ ਨਹੀਂ ਹਜੇ?
ਨਹੀਂ ਨਹੀਂ, ਸਾਫ਼ ਕਰਕੇ ਮੈਂ ਕਿਹਾ ਉੱਧਰ ਲੈ ਜਾਂਗੇ, ਉੱਥੇ ਧਰ ਦਿਆਂਗੇ ਮੱਖੀਆਂ ਨੂੰ।
ਹਾਂ, ਇਹ ਹੋ ਜੂ। ਤੇ ਪਾਣੀ ਥੋੜਾ ਜ਼ਿਆਦਾ ਨਹੀਂ ਪੈ ਗਿਆ? ਪਾਣੀ ਇਹਦੇ ਆਪਾਂ ਨੂੰ ਉਹਦੇ ਵਾਂਗੂ ਜੈਕ ਵੀ ਬਣਾਉਣੇ ਪੈਣਗੇ ਨਾ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ, ਕਾਇਮ ਆ ਜੀ? ਤਾਂ ਆਪਾਂ ਹੁਣ ਕਰਦੇ ਆ, ਆਪਾਂ ਬਣਾਉਣੇ ਆ ਸਕੀਮ। ਥੋੜਾ ਜਿਹਾ ਪਾਣੀ ਕੱਢਣਾ ਪਊ ਆਪਾਂ ਨੂੰ ਮੱਖੀਆਂ ਵਾਸਤੇ। ਮੱਖੀਆਂ ਬਹੁਤ ਆ ਤੇ ਅੱਜ ਦੋ ਕੁ ਦਿਨ ਫੇਰ ਧਰਨ ਨੂੰ ਭੁੱਲ ਗਏ ਸੀ, ਫੇਰ ਪੈਦਾ ਹੋ ਜਾਂਦੀਆਂ। ਤਾਂ ਟਰੇ ਹੈਗੀ ਆ ਵੱਡੀ ਇਹ ਕੁੱਤਿਆਂ ਵਾਲੇ ਪਿੰਜਰਿਆਂ ਦੀ। ਥੋੜਾ ਜਿਹਾ ਬਣਾ ਕੇ ਲਾਉਣਾ ਪਊ ਜਿਹੜਾ ਬੈਲੈਂਸ ਜਿਹਾ ਬਣ ਜੇ, ਪਾਣੀ ਸਾਰਾ ਹਟ ਜੇ। ਜਿੱਥੇ ਬਾਹਲਾ ਪਾਣੀ ਹੋਊਗਾ ਉੱਥੋਂ ਆਪਾਂ ਕੱਢ ਦਾਂਗੇ। ਲਓ ਜੀ, ਹੁਣ ਇਹ ਸੀਗੀ ਦਵਾਈ। ਤਾਂ ਹਵਾ ਵੀ ਬਹੁਤ ਗਰਮ ਗਰਮ ਆਉਂਦੀ ਹੈ ਮਿੱਤਰੋ, ਤੇ ਜਮਾਂ ਲਓ।
ਬਰੋ ਆ।
ਚਲੋ ਫੇਰ ਹੀ ਤੋੜ ਲਾਂਗੇ ਸੀਲ ਜੀ ਨੂੰ ਵੀ ਟੱਕ ਜੀ ਨਾਲ ਆਪਾਂ ਦੇ ਸਕਦੇ ਹਾਂ ਜਿਹੜੀ ਇਹ ਦਵਾਈ ਹੈ, ਕਿਉਂਕਿ ਟਰੇ ਵੱਡੀ ਸੀ, ਵੱਡੀ ਦੇ ਹਿਸਾਬ ਦੇ ਨਾਲ ਘੱਟੋ ਘੱਟ ਢੱਕਣ 'ਚ ਮੇਰੇ ਹਿਸਾਬ ਨਾਲ ਦਸ ਪੰਦਰਾਂ ਐਮ ਐਲ ਵੱਧ ਹੀ ਪੈ ਗਈ ਹੋਊ ਪੂਰਾ। ਹਾਂ ਦੇਖ, ਜਿੱਥੇ ਡਿੱਗ ਪਈ ਧਾਰੀ ਬਣ ਗਈ ਨਾ ਉਵੇਂ ਕਰੀ। ਹੁਣ ਇਹਨੂੰ ਆਪਾਂ ਥੋੜਾ ਜਿਹਾ ਹਿਲਾ ਦੇਣਾ। ਹਿਲਾਉਣ ਵਾਸਤੇ ਵੀ ਕੋਈ ਨਾ ਕੋਈ ਆਪਾਂ ਥੋੜਾ ਜਿਹਾ ਕੋਈ ਸਿਸਟਮ ਆ ਦੇਖ ਸਕਦੇ ਹਾਂ, ਬਹੁਤ ਤਕੜਾ ਤਾਂ ਮੱਖੀਆਂ ਵਾਲਾ ਜਿਹੜਾ ਫਾਰਮੂਲਾ ਬਹੁਤ ਸਿਸਟਮ ਵਧੀਆ ਇਹ।
ਇਹ ਚ ਗੁਲਾਬ ਵਾਲਾ ਫਲੇਵਰ ਆ ਨਾ।
ਹਾਂ,
ਖੁਸ਼ਬੂ ਇਹ ਚ ਗੁਲਕੰਦ ਵਰਗੀ ਆਉਂਦੀ ਹੈ।
ਤਾਂ ਹੀ ਤਾਂ ਫਿਰ ਮੱਖੀ ਆਉਂਦੀ ਹੈ ਨਾ, ਜਿਹੜੀ ਮੱਖੀ ਆਉਣ ਦਾ ਵੀ ਸਿਸਟਮ ਇਹੀ ਹੈ ਨਾ।
ਹੂੰ।
ਨਾਲੇ ਜੰਮਦਾ ਵੀ ਹੈ।
ਹੂੰ।
ਕੀਤਾ ਗਿਆ ਗਾਲ ਨੇ ਕੱਢ ਲਿਆ ਬੋਲਟ।
ਠੀਕ ਹੈ।
ਤੇ ਆਹ ਜਿਹੜਾ ਥਾਲ ਸੀਗਾ ਇਹਦੇ ਤੋਂ ਦੇਖ ਸਕਦੇ ਆ ਦੋ ਤਿੰਨ ਦਿਨ ਚੱਲੀ ਜਾਂਦਾ ਇਹ। ਤੇ ਆਹ ਮੱਖਣੀ ਵਰਗਾਂ ਮਾਂ ਸਾਰੀਆਂ ਦੇਖ ਸਕਦੇ ਆ ਹਨਾ। ਤਾਂ ਤੁਸੀਂ ਦੇਖੋ, ਤੇ ਕੁਛ ਤਾਂ ਮੈਂ ਇਹਨਾਂ ਨਾਲ ਚੌੜ ਕਰਨ ਲੱਗ ਗਿਆ ਪਵਨ ਵਰਗਿਆਂ ਨਾਲ, ਇਹ ਜਮੀ ਭਰ ਗਿਆ ਸੀਗਾ। ਮੈਂ ਕੌਲੀ 'ਚ ਪਲਾਸਟਿਕ ਜੀ ਤੇ ਪਾ ਕੇ ਹੱਥ ਇਹਨਾਂ ਨੂੰ ਮੈਂ ਲੈ ਉਹ ਮੁੰਡੇ ਪੈਗ ਨਾਲ ਮੈਂ ਸਵਾਦ ਤੁਹਾਨੂੰ ਚੀਜ਼ ਲਿਆ ਕੇ ਦਿੱਤੀ ਆ, ਤਾਂ ਇਹਨਾਂ ਨਾਲ ਚੌੜ ਕਰਨ ਲੱਗ ਗਏ। ਤੇ ਪਲਾਸਟਿਕ ਦੀ ਜਿਹੜੀ ਕੌਲੀ ਜਿਹੀ ਹੁੰਦੀ ਹੈ ਨਾ ਡਿਸਪੋਜ਼ਲ, ਆਪਾਂ ਨੂੰ ਫਰੂਟ ਜਿਹਾ ਪਾ ਕੇ ਦਿੰਦੇ ਆ ਸ਼ਹਿਰਾਂ 'ਚ, ਆਪਾਂ ਕੋਈ ਚਾਟ ਜੀ ਖਾਂਦੇ ਆ ਹਨਾ, ਤਾਂ ਦੇਖ ਲੈ ਵੀ ਉਨੀ ਜ਼ਿਆਦਾ ਉਹ ਭਰੀ ਵੀ ਸੀਗੀ। ਠੀਕ ਹੈ ਜੀ, ਊਂ ਹੀ ਮਤਲਬ ਮੰਨ ਲਾ ਲੱਖਾਂ। ਤਾਂ ਅੱਜ ਮਹਿਸੂਸ ਆਪਣੇ ਆਪ ਫੇਰ ਦੁਬਾਰੇ ਹੋਇਆ ਵੀ ਯਾਰ ਕਈ ਦਿਨ ਹੋ ਗਏ ਆਪਾਂ ਦਵਾਈ ਨਹੀਂ ਧਰੀ, ਉੱਦੇ ਧਰੀ ਸੀ। ਆਹ ਇਕੱਲੇ ਥਾਲ ਨੇ ਕੰਮ ਲੋਡ ਕਰਤਾ ਸੀ ਸਾਰੇ ਫਾਰਮ ਦਾ। ਤਾਂ ਜਿਹੜੀ ਆ ਫਾਲਤੂ ਮੱਖੀ ਸੀ ਇਹ ਨਹੀਂ ਆਈ ਸੀਗੀ ਜੀ। ਉਹਨਾਂ ਦੇ ਆ ਥਾਲ ਪਿੰਗਾ ਜਾਂ ਉਹ ਤਾਂ ਸਹੀ ਭਾਂਡਾ ਜੇ ਰੱਖੀਏ ਨਾ ਉਹਦੇ 'ਚ ਸਾਰੇ 'ਚ ਬਣ ਜਾਂਦੀ ਹੈ। ਤਾਂ ਢੱਕਣ ਜਾਂ ਮੈਂ ਰੱਖਤਾ ਇੱਥੇ, ਤੇ ਇਹਦੇ ਵਿੱਚ ਬਸ ਮਾੜੀ ਜਿਹੀ ਪਾਵਾਂਗੇ ਆਪਾਂ ਦਵਾਈ। ਠੀਕ ਹੈ, ਜੇ ਪਾਣੀ ਦੀ ਲੋੜ ਹੋਈ ਪਾਣੀ ਦੀ ਮਾਤਰਾ ਤਾਂ ਵਧਾ ਲਾਂਗੇ, ਪਰ ਦਵਾਈ ਮਾੜੀ ਜਿਹੀ ਪਾ ਲਾਂਗੇ ਬਸ, ਇਹਦੇ ਤੱਕ ਜੀ ਨਾਲ ਐਂ ਪਾ ਦਾਂਗੇ ਬਸ। ਬਸ ਦਵਾਈ ਰੱਖਿਆ ਕਰੋ ਉੱਧਰ ਹੀ, ਬੱਚਿਆਂ ਤੋਂ ਦੂਰ ਹੀ ਰੱਖਿਆ ਕਰੋ। ਤਾਂ ਕਈ ਵਾਰੀ ਉਹ ਹੁੰਦਾ ਨਾ ਪਸ਼ੂਆਂ ਪਸ਼ੂਆਂ ਤੋਂ ਕੋਈ ਭੁਲੇਖੇ ਨਾਲ, ਕਈ ਵਾਰੀ ਕੋਈ ਦਵਾਈਆਂ ਬਹੁਤ ਪਈਆਂ ਹੁੰਦੀਆਂ ਪਸ਼ੂਆਂ ਕੋਲੇ, ਤਾਂ ਆਪਾਂ ਤਾਂ ਦਵਾਈ ਨੂੰ ਚੱਕ ਕੇ ਉਹਨਾਂ ਨੂੰ ਪਾ ਦਿੰਦੇ ਹਾਂ। ਇਹਨੂੰ ਅਸੀਂ ਉੱਧਰ ਹੀ ਲੈ ਜਾਂਦੇ ਹੁੰਦੇ ਹਾਂ ਦਵਾਈ ਨੂੰ ਚੱਕ ਕੇ। ਤੇ ਆਹ ਦੇਖ ਸਕਦੇ ਹਾਂ ਆਹ ਦੇ ਰਿਜ਼ਲਟ। ਹੁਣ ਜਿਉਂ ਜਿਉਂ ਪਾਣੀ ਤੇ ਇਹ ਆਉਣਗੀਆਂ, ਇਹਦੇ ਸਵਾਦ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਪਿਆ ਵਾ, ਯਾਨੀ ਕਿ ਟਰੇ ਵੱਡੀ ਹੈ, ਇਹਨੂੰ ਪੂਰਾ ਪੱਧਰ ਥਾਂ ਕਰਕੇ ਰੇਤੇ ਵਾਲਾ ਬਾ ਮਾੜਾ ਮਾੜਾ ਪਾਣੀ ਬਣਿਆ ਹੋਵੇ। ਤੇ ਆਜੋ ਆਪ ਹੀ ਤੁਹਾਨੂੰ ਮੈਂ ਦਿਖਾਵਾਂ ਇਹ ਕਿੱਥੇ ਰੱਖਣੇ ਆ। ਕੁੱਤੇ ਵੀ ਬੰਨ੍ਹ ਕੇ ਰੱਖਣੇ ਚਾਹੀਦੇ ਆ ਜੇ ਕਈ ਵਾਰੀ ਡੌਗ ਆਪਣੇ ਘਰੇ, ਠੀਕ ਹੈ। ਇੱਥੇ ਹੀ ਰੱਖੀਏ, ਇੱਧਰੋਂ ਤਾਂ ਮੱਖੀਆਂ ਪਹਿਲਾਂ ਉਹ ਲਾਇਆ ਵਾ ਸੀਗਾ ਆਪਣੇ ਕੋਲੇ, ਹੁਣ ਇੱਥੇ ਵੀ ਮਾੜਾ ਜਿਹਾ ਜੱਕ ਲਾਉਣਾ ਪਊ ਆਪਾਂ ਨੂੰ, ਇੱਕ ਪਾਸੇ ਪਾਣੀ ਇਕੱਠਾ ਵੱਧ ਹੋ ਜਾਂਦਾ।
ਹੂੰ।
ਦੇਖੋ ਮਿੰਟ ਪੰਜ ਜਦੋਂ ਆਪਾਂ ਟੱਕਰ ਦਿੰਦੇ ਹਾਂ, ਬਸ ਜਿਹੜੀਆਂ ਥਾਲ ਤੇ ਬਹਿ ਗਈਆਂ ਨਾ। ਤੇ ਉਦੋਂ ਬਾਅਦ ਇੱਧਰ ਦੇਖੋ, ਆਦੇ ਮਰਗਾਵਾਂ ਦੇ ਸਾਰੀਆਂ ਆਹ ਥੋੜਾ ਜਿਹਾ ਸੈੱਟ ਮਜਾਇਆ ਹੁਣ ਤਾਂ ਗਲਤ ਹੈ ਇਹ, ਯਾਨੀ ਕਿ ਇਹ ਬਾਹਲੀ ਮੋਟੀ ਹੋ ਜਾਂਦੀ, ਦਵਾਈ ਵੀ ਵੱਧ ਪੈਂਦੀ, ਇਹਨੂੰ ਜਮਾ ਪਤਲਾ ਕਰੋ। ਆਦੇ ਇੱਧਰਲੀ ਸਾਈਡ ਤੇ ਰੱਖੀਆਂ ਹੋਈਆਂ ਸੀ ਤਾਂ ਇਹ ਸਾਰੀਆਂ ਮਰੀ ਜਾਂਦੀਆਂ, ਕੁਛ ਮਰ ਕੇ ਆਦੇ ਪਾਸੇ ਆਸੇ ਐਂ ਡਿੱਗ ਪਾਉਂਦੀਆਂ ਆਦੇ। ਹੁਣ ਜਿਹੜੀਆਂ ਤਾਂ ਉੱਡ ਗਈਆਂ ਠੀਕ ਹੈ, ਜਿਹੜੀਆਂ ਉੱਡੀਆਂ ਨਹੀਂ ਆਹ ਸਾਰੀਆਂ ਜਿਹੜੀਆਂ ਆਹ ਭੁੱਕੇ ਜਿਹੇ ਇੱਥੇ ਆਦੇ ਮਰ ਕੇ ਜੇ ਡਿੱਗ ਪਾਉਂਦੀਆਂ। ਇਹਦੇ ਵਿੱਚ ਬੈਠਣ ਦਾ ਕਾਰਨ ਐਂ ਹੀ ਹੈ, ਇਹਨਾਂ ਤੋਂ ਬੈਠਣ ਨਹੀਂ ਜਾਂਦਾ ਜ਼ਿਆਦਾ ਪਾਣੀ 'ਚ ਮੱਖੀ ਇੱਕਦਮ ਬਹਿੰਦੀ ਨਹੀਂ। ਥੋੜ੍ਹਾ ਜਿਹਾ ਪਾਣੀ ਹੋਵੇ ਤਾਂ ਇੱਕ ਦੂਜੇ ਦੇ ਉੱਤੇ ਖੜ ਕੇ ਮਤਲਬ ਬੈਠੀ ਜਾਂਦੀਆਂ ਇਹ। ਤਾਂ ਹੁਣ ਜਿਹੜੀਆਂ ਇੱਧਰਲੀਆਂ ਮੱਖੀਆਂ, ਇਹ ਵੀ ਤੁਸੀਂ ਪੰਜ ਚਾਰ ਮਿੰਟ ਰੋਕੋ, ਥੱਲੇ ਵਾਲਾ ਰੋਕ ਇੱਕ ਵਾਰੀ ਨਾ ਦੂਜਾ। ਲਓ ਵੀ ਇਹ ਤਾਂ ਤੁਹਾਨੂੰ ਦਿਖਾਤਾ, ਹੋ ਗਿਆ ਕੰਮ ਸੈੱਟ। ਤੇ ਕਿਉਂਕਿ ਅੱਜ ਜਨਤਾ ਪਾਰਟੀ ਆਈ ਵੀ ਸਾਰੀ, ਜਵਾਕ ਸਕੀਰੀਆਂ ਛੁੱਟੀਆਂ ਮਿਲੀਆਂ, ਹੁਣ ਫਿਰ ਭੱਜਦੇ ਇੱਕ ਦੂਜੇ ਕੋਲੇ, ਤਾਂ ਫਿਰ ਤੁਹਾਨੂੰ ਪਤਾ ਹੁਣ ਬੱਚੇ ਤਾਂ ਬੱਚੇ ਹੀ ਹੁੰਦੇ ਆ, ਬਾਰ ਬੂਰ ਜ਼ਿਆਦਾ ਖੋਲ੍ਹੀ ਜਾਂਦੇ ਰਹਿੰਦੇ ਆ, ਤਾਂ ਉਹਦਾ ਕਰਕੇ ਜ਼ਿਆਦੇ ਬਣ ਜਾਂਦੀਆਂ। ਤਾਂ ਹਜੇ ਤਾਂ ਇੱਥੇ ਬਾਹਲੀਆਂ ਜ਼ਿਆਦਾ ਹੁੰਦੀਆਂ ਸੀ। ਆਹ ਦੇਖੋ ਇਹਨਾਂ ਨੇ ਸ਼ੀਸ਼ਾ ਕਿਵੇਂ ਖਰਾਬ ਕੀਤਾ ਸੀ, ਆਹ ਤੁਸੀਂ ਦੇਖ ਸਕਦੇ ਹੋ ਸਾਰੇ ਨਿਸ਼ਾਨ ਆ ਇਹ ਸਾਫ਼ ਕਰਨ ਵਾਲਾ, ਜੇ ਤੁਹਾਨੂੰ ਹੋ ਸਕਦਾ ਦੀਂਦੇ ਹੋਣ ਹਨਾ, ਇਹ ਸਾਰੀਆਂ ਮੱਖੀਆਂ ਦੇ ਨਿਸ਼ਾਨ ਹੀ ਆ। ਤਾਂ ਹੁਣ ਤੁਸੀਂ ਦੇਖ ਸਕਦੇ ਆ, ਆਪਾਂ ਹੁਣੇ ਰੱਖ ਕੇ ਗਏ ਸੀਗੇ ਇਹਨਾਂ ਦੇ ਵਿੱਚ, ਤੁਸੀਂ ਦੇਖੋ ਤੈਰਦੀਆਂ, ਜਿਉਂ-ਜਿਉਂ ਜਾ ਕੇ ਇੱਧਰ ਬੈਠੀ ਗਈਆਂ ਤਾਂ ਇਹਨਾਂ ਨੇ ਇੱਧਰ ਹੀ ਆ ਜਾਣਾ ਸਾਰਿਆਂ ਨੇ।
ਆਹ ਦੇਖੋ ਜਿਹੜੀਆਂ ਇਹਦੇ ਬਹਿ ਗਈਆਂ, ਇਹ ਸਾਰੀਆਂ ਮਿੱਠੇ ਨੂੰ ਜਾਂਦੀਆਂ। ਇਹਦੇ 'ਚ ਕੋਈ ਸਮੈਲ ਹੀ ਇੱਦਾਂ ਦੀ ਬਣੀ ਵੀ ਹੈ ਦਵਾਈ 'ਚ, ਤਾਂ ਆਟੋਮੈਟਿਕ ਹੀ ਆਦੇ ਭਮੀਰੀਆਂ ਵਾਂਗੂ ਘੁੰਮਦੀਆਂ ਨੇ, ਜਿਵੇਂ ਕਿਸ਼ਤੀ ਜਿਹੀ ਡੋਬਦੀ ਹੁੰਦੀ ਹੈ। ਠੀਕ ਹੈ, ਤਾਂ ਇੱਧਰ ਵੀ ਤੁਸੀਂ ਦੇਖ ਸਕਦੇ ਆ। ਤਾਂ ਇਹ ਇੱਧਰਲੇ ਪਾਸੇ ਇਕੱਲੀ ਲਾ ਦਈਦੀ ਆ, ਕਿਉਂਕਿ ਕੁੱਤੇ ਇਸ ਵੇਲੇ ਜਿਹੜੀਆਂ ਖੁੱਲ੍ਹੇ ਹੁੰਦੇ ਆ ਉਹ ਵੀ ਪਿੰਜਰੇ 'ਚ ਕਰ ਦਈਦੇ ਆ ਵੀ ਕੋਈ ਪ੍ਰੋਬਲਮ ਨਾ ਆ ਜੇ। ਤਾਂ ਹੋਰ ਸੁਣਾਓ? ਦੇਖੋ ਪਰ ਲੋਆਂ ਦਾ ਵੀ ਟਾਈਮ ਆ, ਚੱਲਦੀਆਂ ਬੈਠੀਆਂ ਨਜ਼ਾਰੇ ਨਾਲ। ਚਲੋ ਮਾੜੀ ਮੋਟੀ ਤਾਂ ਗਰਮੀ ਫਿਰ ਆਪਾਂ ਵੀ ਮੰਨਦੇ ਹਾਂ। ਤਾਂ ਮੱਖੀਆਂ ਵਾਲਾ ਕਿਵੇਂ ਲੱਗਿਆ ਸਿਸਟਮ? ਇਹਦੀ ਦਵਾਈ ਦਾ ਤੁਹਾਨੂੰ ਹੁਣ ਸਾਰਿਆਂ ਨੂੰ ਪਤਾ, ਤਾਂ ਮਿਲ ਜਾਂਦੀ ਆ ਲਗਭਗ ਹੀ ਉੱਨੀ ਸੌ ਦੋ ਕੁ ਹਜ਼ਾਰ ਦੇ ਲਗਭਗ ਇਹ ਮਿਲਦਾ ਲੀਟਰ। ਤਾਂ ਥੋੜ੍ਹੀ ਥੋੜ੍ਹੀ ਦਵਾਈ ਪਾ ਕੇ ਪਾਣੀ 'ਚ ਆਪਾਂ ਰੱਖ ਸਕਦੇ ਹਾਂ। ਆਹ ਇੱਧਰੋਂ ਥੋੜ੍ਹਾ ਜਿਹਾ ਉਹ ਲੱਗ ਗਿਆ ਨਾ, ਆਹ ਦੇਖ ਸਕਦੇ ਤੁਸੀਂ ਇਹਦੇ ਵਿੱਚ ਵੀ ਆਦੇ ਇੰਨੇ 'ਚ ਇੰਨੀਆਂ ਡਿੱਗ ਪਈਆਂ ਇੱਥੇ ਜਿੰਨੀਆਂ ਕੁ ਹੈਗੀਆਂ। ਉਸ ਪਾਸੇ ਆਸੇ ਵੀ ਮਰ ਕੇ ਘੁੰਮਦੀਆਂ ਨਹੀਂ, ਅੰਦਰ ਜਿਹੜੀਆਂ ਵੜ ਜਾਂਦੀਆਂ ਅੰਦਰ ਫਿਰ ਆਹ ਚੀਜ਼ ਚਲਾਉਣੀ ਪੈਂਦੀ ਹੈ ਲਾਈਟ ਬੰਦ ਕਰਕੇ।